ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਬੂਤਰਬਾਜ਼ ਵੀਰੋ, ਚੜ੍ਹਦੀ ਕਲਾ? ਹੋਰ ਘਰ ਪਰਿਵਾਰ ਸਭ ਸੈੱਟ ਹੈ? ਜਾਨਵਰ ਤੰਦਰੁਸਤ ਹੈ ਬਾਈ ਸਭ ਦੇ? ਤੇ ਬਾਈ ਅੱਜ ਆਪਾਂ ਫੇਰ ਲੈ ਕੇ ਆਏ ਤਿੰਨ ਸੌ ਵਾਲੇ ਕਬੂਤਰ ਬਾਈ। ਬਹੁਤ ਵਧੀਆ ਕਬੂਤਰ ਨੇ ਬਾਈ, ਜਿੰਨੇ ਵੀ ਕਹਦਾ ਉਨੇ ਹੀ ਵਧੀਆ ਕਬੂਤਰ ਨੇ। ਤਿੰਨ ਸੌ ਵਾਲੇ ਜਿਹੜੇ ਅੱਜ ਆਏ ਨੇ, ਹੈਗੇ ਥੋੜੇ ਹੈਗੇ, ਪਰ ਹੈਗੇ ਫੁੱਲ ਚੰਗੇ ਹੈਗੇ। ਤੁਹਾਨੂੰ ਪਹਿਲੇ ਕਬੂਤਰ ਦਾ ਸ਼ੌਂਕ ਕਰਾਉਣ ਲੱਗੇਗੇ। ਤੇ ਇੱਕ ਹੋਰ, ਜਿਹਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਔਰ ਵੀਡੀਓ ਦੇਖ ਰਹੇਗਾ, ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਬਾਈ, ਕੋਈ ਪੈਸਾ ਨਹੀਂ ਲੱਗਦਾ। ਸਬਸਕ੍ਰਾਈਬ ਕਰਨਾ, ਬੈਲ ਵਾਲਾ ਬਟਨ ਦੱਬਣਾ, ਬਸ ਹੋਰ ਕੀ ਕਰਨਾ ਬਾਈ? ਇੰਨਾ ਕੁ ਕੰਮ ਹੈਗਾ, ਤੁਹਾਡੇ ਸਿਰ ਤੇ ਹੈ ਬਾਈ ਸਾਰਾ ਕੁਝ, ਠੀਕ ਹੈ ਨਾ? ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਕਬੂਤਰ ਇੱਕ ਤੋਂ ਇੱਕ ਨਸਲ ਬਾਈ, ਚੰਗੇ ਤੋਂ ਚੰਗੇ ਕਬੂਤਰ, ਰੇਟ ਵੀ ਬਹੁਤ ਕੰਟਰੋਲ ਹੈ, ਠੀਕ ਹੈ ਨਾ? ਤੁਹਾਨੂੰ ਵਿਖਾਉਣੇ ਹੈਗੇ। ਤੇ ਆਪਾਂ ਕਰਦੇ ਹਾਂ ਪਹਿਲੇ ਕਬੂਤਰ ਦਾ ਸ਼ੌਂਕ ਬਾਈ। ਲਓ ਜੀ, ਦੇਖੋ ਮਦੀਨ ਬਾਈ, ਸਾਫ ਚਿੱਟੀ ਮਦੀਨ ਹੈ ਬਾਈ। ਲੈ ਵੀ ਆਖੋ ਕਹਿਣ ਆ ਜੇ ਵਿੱਚ ਦੇਖੇ, ਕਲੀਅਰਟੀ ਆ ਪੂਰੀ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ। ਦੇਖੋ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ। ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਫਰ ਦੇਖੋ, ਪਰ ਪੱਲੇ ਬਾਈ ਹੈਗੇ ਆ ਬਾਈ ਇੱਕ ਤਰ੍ਹਾਂ ਦੇ, ਦੀਦੇ ਕੁਛ ਵੀ ਹੈਗਾ ਕੁਛ। ਤੇ ਲਓ ਜੀ, ਕਰ ਲਓ ਦੂਜੇ ਪਾਸਿਓਂ ਬਾਈ ਪੱਲਿਆਂ ਦਾ ਸ਼ੌਂਕ ਬਾਈ, ਠੀਕ ਹੈ ਨਾ? ਪਰਾਂ ਦਾ ਸ਼ੌਂਕ ਕਰੋ, ਵਿਰਲ ਵੀ ਨਹੀਂ ਹੈਗੀ ਵੀ ਹਵਾ ਲੰਘ ਜੂ ਵਿੱਚ ਦੀ, ਠੀਕ ਹੈ ਨਾ ਬਾਈ? ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ, ਪੰਜਿਆਂ ਦਾ ਸ਼ੌਂਕ ਕਰੋ ਬਾਈ। ਦੇਖੋ ਬਾਈ ਪੰਜੇ, ਠੀਕ ਹੈ ਨਾ ਬਾਈ? ਤੇ ਹੁਣ ਆਪਾਂ ਤੁਹਾਨੂੰ ਕਰਾਉਣਾ ਦੂਜੇ ਕਬੂਤਰ ਦਾ ਸ਼ੌਂਕ ਬਾਈ। ਲਓ ਜੀ, ਇਹ ਹੈਗਾ ਬਈ ਨਾਰਾ, ਠੀਕ ਹੈ ਬਾਈ। ਇਹਦੀਆਂ ਵੀ ਚਿੱਟੀਆਂ ਅੱਖਾਂ ਨੇ, ਮੂਹਰੋਂ ਕਾਲੀ ਜਿਹੀ ਨੋਕ ਹੈਗੀ, ਸਿਰ ਤੇ ਬੇਮਲੂਮੇ ਜਿਹੇ ਕਾਲੇ ਕਾਲੇ ਚੁੱਟਾ ਬਾਈ, ਸਿਰ ਤੇ ਬੇਮਲੂਮੇ ਕਾਲੇ ਕਾਲੇ ਚੁੱਟਾ ਬਾਈ। ਤੇ ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਹੈਗੇ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਬਾਈ। ਲਓ ਵੀ ਕਰ ਲਓ ਫਰਾਂ ਦਾ ਸ਼ੌਂਕ ਬਾਈ, ਠੀਕ ਹੈ ਬਾਈ ਜੀ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਪੰਜਿਆਂ ਦਾ ਸ਼ੌਂਕ ਕਰੋ ਬਾਈ, ਹੈਗੇ ਨਾ ਕੁਛ ਨਾ ਕੁਛ ਚੰਗੀ ਕੰਡੀਸ਼ਨ ਬਾਈ, ਠੀਕ ਹੈ ਜੀ। ਤੇ ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਤੀਜਾ ਕਬੂਤਰ।
ਲਓ ਜੀ, ਇਹ ਕਾਲਾ ਚੀਨਾ ਜਿਹਾ ਕਬੂਤਰ ਆ ਬਾਈ, ਕਾਲਾ ਚੀਨਾ ਜਿਹਾ, ਬੜਾ ਕਾਲਾ ਚੀਨਾ ਨਹੀਂ ਹੈਗਾ, ਥੋੜ੍ਹੀ ਹੈਗਾ, ਪਰ ਕਬੂਤਰ ਪੂਰਾ ਹੀ ਚੰਗਾ ਹੈਗਾ। ਲਓ ਜੀ, ਚਿੱਟੀਆਂ ਅੱਖਾਂ, ਚਿੱਟੀ ਨੋਕ, ਮਾੜਾ ਜਿਹਾ ਦਾਗ ਆ ਬਾਈ ਨੋਕ ਦੇ ਉੱਤੇ, ਕਾਲਾ ਦਾਗ ਆ ਬਾਈ ਨੋਕ ਦੇ ਉੱਤੇ। ਆਹ ਦੇਖੋ ਬਾਈ, ਕਾਲਾ ਚੀਨਾ ਦਿਖਾਉਂਦਾ ਨਾ, ਤੇ ਆਹ ਦੇਖ ਲਓ, ਚਿੱਟੀ ਨੋਕ ਆ ਬਾਈ। ਕਬੂਤਰ ਦਾ ਵਜੂਦ ਹੈ ਬਹੁਤ ਵਧੀਆ ਹੈਗਾ। ਲਓ ਬਾਈ ਜੀ, ਕਰ ਲਓ ਬਾਈ ਫਰਾਂ ਸ਼ੌਂਕ ਬਾਈ, ਦੇਖ ਲਓ, ਬਿਰਲ ਨਹੀਂ ਹੈਗੀ ਬਾਈ, ਹਵਾ ਪੈ ਜੂਗੀ ਵਿੱਚੋਂ। ਕਰ ਲਓ ਬਾਈ ਸ਼ੌਂਕ ਪਰਾਂ ਦਾ। ਲਓ ਜੀ ਬਾਈ, ਆਹ ਵੀ ਕਰ ਲਓ ਇੱਧਰੋਂ ਸ਼ੌਂਕ, ਠੀਕ ਹੈ ਜੀ। ਤੇ ਇਹਦਾ ਕਾਲਾ ਪੂੰਝਾ ਬਾਈ ਪੂਰਾ ਜਿਹਾ, ਕਾਲਾ ਪੂਰਾ ਜਿਹਾ ਪੂੰਝਾ ਬਾਈ। ਲਓ ਜੀ, ਕਰ ਲਓ ਪੰਜਿਆਂ ਦਾ ਬਾਈ ਜੀ ਸ਼ੌਂਕ, ਠੀਕ ਹੈ ਜੀ। ਤੀਜਾ ਕਬੂਤਰ ਹੋ ਗਿਆ ਬਾਈ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਮਦੀਨ ਬਾਈ। ਇੱਕ ਮਦੀਨ ਹੋਰ ਆਪਣੇ ਕੋਲ ਆ ਗਈ। ਇਹਦੀ ਹੈਗਾ ਬਾਈ ਚਿੱਟੀਆਂ ਅੱਖਾਂ, ਠੀਕ ਹੈ ਜੀ। ਜਿਹਨੂੰ ਹਿੰਦੀ ਦੇ ਵਿੱਚ ਕਹਿੰਦੇ ਆ ਬਿੱਲੀਆਂ ਅੱਖਾਂ, ਆਪਾਂ ਉਹਨੂੰ ਚਿੱਟੀਆਂ ਅੱਖਾਂ ਕਹਿ ਦਿੰਦੇ ਆ। ਹਿੰਦੀ 'ਚ ਇਹਨਾਂ ਨੂੰ ਬਿੱਲੀਆਂ ਅੱਖਾਂ ਕਿਹਾ ਜਾਂਦਾ ਹੈਗਾ। ਜੋ ਯੂਪੀ ਵਾਲੇ, ਹਰਿਆਣੇ ਵਾਲੇ ਬਾਈ ਨੇ, ਉਹ ਬਿੱਲੀਆਂ ਅੱਖਾਂ ਬੋਲਦੇ ਨੇ, ਆਪਾਂ ਕਹਿੰਦੇ ਚਿੱਟੀਆਂ ਅੱਖਾਂ ਬਾਈ। ਇਹਦੇ ਵੀ ਲਾਲ ਲੌਂਗ ਆ ਬਾਈ ਸਿਰ ਤੇ, ਮਦੀਨਾ ਬਾਈ ਇਹ, ਠੀਕ ਹੈ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ, ਫਰਾਂ ਦਾ ਸ਼ੌਂਕ ਕਰਿਆ ਕਰ ਬਾਈ, ਸ਼ੌਂਕ ਨਾਲ ਹੈ ਨਾ, ਠੀਕ ਹੈ, ਪਤਾ ਲੱਗੇ ਕਿਸੇ ਨੂੰ ਵੀ ਕੋਈ ਚੀਜ਼ ਦੇ ਰਹੇ ਆਪਾਂ। ਲਓ ਬਾਈ ਜੀ, ਕਰ ਲਓ ਸ਼ੌਂਕ ਬਾਈ ਫਰਾਂ ਦਾ। ਤਿੰਨ ਸੌ ਨੂੰ ਹੈਗਾ, ਤਿੰਨ ਸੌ ਨੂੰ ਪਾਰਾ ਬਾਈ, ਠੀਕ ਹੈ ਬਾਈ। ਤਿੰਨ ਸੌ ਦਾ ਇੱਕ, ਛੇ ਸੌ ਦੇ ਦੋ ਬਾਈ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਬਾਈ ਜੀ, ਕਰ ਲਓ ਪੰਜਿਆਂ ਦਾ ਸ਼ੌਂਕ। ਤੇ ਇੱਕ ਘਰ ਦੇ ਕਬੂਤਰ ਆ ਬਾਈ ਇਹ, ਠੀਕ ਹੈ ਜੀ। ਤੇ ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਹੈਗਾ ਲਾਲ ਸਿਰ ਦਾ ਕਬੂਤਰ ਆ ਬਾਈ, ਠੀਕ ਹੈ ਜੀ। ਬਹੁਤ ਹੀ ਚੰਗਾ ਕਬੂਤਰ ਹੈਗਾ, ਹੈਗਾ ਵੱਡਾ ਕਬੂਤਰ ਆ ਬਾਈ, ਬਰੀਡਰ ਕਬੂਤਰ, ਵੱਡਾ ਕਬੂਤਰ ਆ ਬਾਈ। ਲਓ ਜੀ, ਲਾਲ ਸਿਰਾ, ਭੂਰੀ ਨੋਕ, ਖੱਟੀਆਂ ਅੱਖਾਂ ਬਾਈ, ਵੱਡਾ ਕਬੂਤਰ ਹੈਗਾ। ਲਾਲ ਸਿਰਾ, ਖੱਟੀਆਂ ਅੱਖਾਂ, ਭੂਰੀ ਨੋਕ ਆ ਬਾਈ। ਤੇ ਹਰਿਆਣੇ ਵਾਲੇ ਬਾਈ, ਜਿਹੜੇ ਹਰਿਆਣੇ ਯੂਪੀ ਵਾਲੇ ਨੇ, ਉਹ ਬਾਈ ਇਹਨੂੰ ਚਰਚੀ ਅੱਖਾਂ ਦਾ ਕਹਿੰਦੇ ਨੇ। ਆਪਾਂ ਖੱਟੀਆਂ ਅੱਖਾਂ ਕਹਿੰਦੇ ਆ ਬਾਈ, ਉਹ ਚਰਚੀ ਅੱਖ ਕਹਿੰਦੇ ਨੇ। ਜਰਚੀ ਅੱਖ ਕਹਿ ਲਓ, ਚਾਹੇ ਇਹਨੂੰ ਖੱਟੀ ਅੱਖ ਕਹਿ ਲਓ। ਲਓ ਜੀ, ਜਰਚੀ ਅੱਖਾਂ ਦਾ ਕਬੂਤਰ ਆ ਬਾਈ, ਜਾਣੀ ਕਿ ਖੱਟੀਆਂ ਅੱਖਾਂ ਦਾ, ਪੂਰੀ ਨੋਕ ਆ ਬਾਈ, ਲਾਲ ਸਿਰਾ ਬਾਈ, ਬਹੁਤ ਚੰਗਾ ਕਬੂਤਰ ਆ ਬਾਈ, ਵੱਡਾ ਕਬੂਤਰ ਆ, ਬਰੀਡਰ। ਤੇ ਆਹ ਲਓ ਜੀ, ਇਹਦੇ ਪੱਕੀ ਰਿੰਗ ਵੀ ਪਈ ਹੈ, ਠੱਲ ਜਾਣੀ ਕਿ ਸਿਲਵਰ ਦੀ, ਪੱਕਾ ਨੰਬਰ ਪਿਆ ਹੋਇਆ ਬਾਈ ਇਹਦੇ, ਠੀਕ ਹੈ ਜੀ। ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਲਓ ਵੀ ਪਰਾਂ ਦਾ ਸ਼ੌਂਕ ਕਰੋ ਬਾਈ।
ਫਰ ਦੇਖ ਲਓ ਬਾਈ ਕੁਆਲਿਟੀ, ਠੀਕ ਹੈ ਨਾ? ਤਿੰਨੇ ਇੱਕੋ ਜਿਹੀ ਫਰ ਆ ਬਾਈ, ਬਰੋ ਬਰੋਬਰ ਬਾਈ। ਸਮਝ ਲਓ ਸੌ ਚ ਸੌ ਆ ਬਾਈ। ਜਦੋਂ ਬਰੋ ਬਰੋਬਰ ਫਰ ਹੁੰਦੇ ਨਾ, ਤਾਂ ਸਮਝ ਲਓ ਸੌ ਚ ਸੌ ਆ ਬਾਈ। ਲਓ ਜੀ, ਕਰ ਲਓ ਇੱਧਰ ਵੀ ਫਰਾਂ ਦਾ ਸ਼ੌਂਕ, ਠੀਕ ਹੈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਵਿਖਾਉਣ ਲੱਗਾਂਗੇ। ਆਹ ਲਓ ਜੀ, ਇੱਕ ਨਰ ਹੋਰ ਬਾਈ ਆਪਣੇ ਕੋਲ ਆ ਚੁੱਕੇਗਾ। ਲਓ ਬਾਈ, ਲਾਲ ਰੱਤਾ, ਲਾਲ ਰੱਤਾ ਕਬੂਤਰ ਹੈ ਬਾਈ। ਪੂਰੀ ਨੋਕ ਆ ਬਾਈ ਤੇ ਪੂਰੀ ਅੱਖਾਂ ਨੇ ਦੀਆਂ ਬਾਈ, ਦੇਖ ਸਕਦੇ ਹੋ ਤੁਸੀਂ। ਪੂਰੀਆਂ ਅੱਖਾਂ, ਪੂਰੀ ਨੋਕ ਤੇ ਪੂਰੇ ਰੰਗ, ਲਾਲ ਰੱਤਾ ਕਬੂਤਰ ਹੈ ਬਾਈ, ਠੀਕ ਹੈ ਜੀ। ਲਾਲ ਰੱਤਾ ਹੈ, ਇਹੋ ਜਿਹੀ ਅੱਖਾਂ ਦਾ ਰੰਗ ਹੈ ਬਾਈ ਇਹਦਾ, ਇਹੋ ਜਿਹੀ ਇਹਦੀ ਨੋਕ ਦਾ ਰੰਗ ਹੈ ਬਾਈ, ਠੀਕ ਹੈ ਜੀ। ਕਰ ਲਓ ਬਾਈ ਫਰਾਂ ਦਾ ਸ਼ੌਂਕ। ਇਹ ਪਰਸਲ ਹੋ ਰਿਹਾ ਬਾਈ, ਠੀਕ ਹੈ ਜੀ। ਆਹ ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਕਰ ਲਓ ਪੰਜਿਆਂ ਦਾ ਸ਼ੌਂਕ ਬਾਈ। ਤੇ ਲਓ ਜੀ, ਠੀਕ ਹੈ ਜੀ। ਇਹ ਆਹ ਲਓ ਪੰਜਿਆਂ ਦਾ ਸ਼ੌਂਕ। ਉਹੇ ਜਿਹੀਆਂ ਬਾਈ ਨੌਂਦਰਾਂ ਨੇ, ਜਾਣੀ ਕਿ ਪੂਰੀ ਨੌਂਦਰਾਂ ਨੇ ਬਾਈ ਇਹਦੀਆਂ ਪੈਰਾਂ ਦੀਆਂ, ਤੇ ਲਾਲ ਰੱਤਾ ਬਾਈ। ਉਹੇ ਜਿਹੀਆਂ ਨੌਂਦਰਾਂ, ਉਹੇ ਜਿਹੀਆਂ ਬਾਈ ਇਹਦੀਆਂ ਅੱਖਾਂ ਨੇ ਰੱਤੀਆਂ ਜਿਹੀਆਂ, ਤੇ ਨੋਕ ਵੀ ਬਾਈ ਪੂਰੀ ਹੈ, ਠੀਕ ਹੈ ਬਾਈ। ਸਮਝ ਲਓ ਪੂਰਾ ਕਲੀਅਰ ਕਬੂਤਰ ਆ ਬਾਈ। ਹੁਣ ਕਿਹੜਾ ਰਹਿ ਗਿਆ ਜੋ ਕੋਈ ਰਿਹਾ ਤਾਂ ਨਹੀਂ? ਆ ਗਏ ਛੇ ਦੇ ਛੇ। ਲੈ ਇੱਕ ਵਾਰੀ ਆਪਾਂ ਊਂ ਵੀ ਝਲ ਝਲਕ ਮਰਵਾ ਦਿੰਦੇ ਹਾਂ ਬਾਈ। ਲਓ ਬਾਈ ਜੀ, ਆ ਸੀਗਾ ਬਾਈ, ਠੀਕ ਹੈ ਬਾਈ ਜੀ। ਜੇ ਕਿਸੇ ਨੇ ਲੈਣੇ ਹੋਣ, ਛੇ ਨਗ ਨੇ ਬਾਈ ਇਹ, ਠੀਕ ਹੈ ਜੀ। ਛੇ ਦੇ ਛੇ ਹੀ ਨਗ ਨੇ ਬਾਈ। ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਆ ਬਾਈ। ਇਹਦੇ ਵਿੱਚ ਹੈਗੀਆਂ ਨੇ ਬਾਈ ਆਪਣੇ ਕੋਲ ਤਿੰਨ ਮਦੀਨਾ ਨੇ ਬਾਈ ਤੇ ਚਾਰ ਨਰ ਆ ਬਾਈ। ਦੋ ਮਦੀਨਾ ਆ ਬੈਠੀ ਆ ਬਾਈ, ਠੀਕ ਹੈ ਜੀ। ਇੱਕ ਮਦੀਨਾ ਆ ਬੈਠੀ ਆ ਬਾਈ ਖੂੰਜੇ 'ਚ, ਠੀਕ ਹੈ ਬਾਈ। ਆਹ ਕਬੂਤਰ ਹੈਗਾ, ਆ ਵੀ ਕਬੂਤਰ ਹੈ ਬਾਈ, ਠੀਕ ਹੈ ਜੀ। ਆਹ ਰੱਤਾ ਵੀ ਕਬੂਤਰ ਹੈ ਤੇ ਉਹ ਪਰਾਂ ਬੈਠਾ ਉਹ ਵੀ ਕਬੂਤਰ ਹੈ ਬਾਈ, ਠੀਕ ਹੈ ਬਾਈ ਜੀ। ਤੇ ਆਹ ਆਪਣੇ ਕੋਲ ਛੇ ਨਗ ਆਏ ਹੋਏ ਆ ਬਾਈ, ਠੀਕ ਹੈ ਜੀ। ਤੇ ਬਾਈ ਜੀ, ਇੱਕ ਆਪਾਂ ਤੁਹਾਨੂੰ ਜੋੜਾ ਹੋਰ ਵਿਖਾਉਣ ਲੱਗੇਗੇ ਬਾਈ, ਉਹਦਾ ਰੇਟ ਅਲੱਗ ਆ ਬਾਈ, ਠੀਕ ਹੈ ਬਾਈ। ਉਹਨਾਂ ਦਾ ਰੇਟ ਅਲੱਗ ਆ ਬਾਈ, ਆਪਾਂ ਤੁਹਾਨੂੰ ਵਿਖਾਉਣ ਲੱਗਾਂਗੇ ਇੱਕ ਜੋੜਾ ਹੋਰ, ਉਹਦਾ ਰੇਟ ਅਲੱਗ ਆ ਬਾਈ।
ਜਿਹੜਾ ਤੁਹਾਨੂੰ ਹੁਣ ਦਿਖਾਵਾਂਗੇ ਜੋੜਾ ਆਪਾਂ। ਲੋ ਬਾਈ ਜੀ, ਕਰ ਲਓ ਸ਼ੌਂਕ। ਦੁੱਧ ਨਹੀਂ ਚੱਕ। ਉਹਦਾ ਰੇਟ ਹੈਗਾ ਬਾਈ ਦੋ ਹਜ਼ਾਰ ਰੁਪਿਆ। ਜਿਹੜਾ ਤੁਹਾਨੂੰ ਜੋੜਾ ਆਪਾਂ ਹੁਣ ਵਿਖਾਵਾਂਗੇ, ਉਹਦਾ ਰੇਟ ਹੈਗਾ ਬਾਈ ਦੋ ਹਜ਼ਾਰ ਰੁਪਿਆ, ਕਿਉਂਕਿ ਉਹ ਕਬੂਤਰ ਬਾਈ ਮੰਗਦੇ ਹੈਗੇ, ਹਰ ਕੋਈ ਮੰਗਦਾ ਬਾਈ ਇਹ ਕਬੂਤਰ। ਠੀਕ ਹੈ ਜੀ ਬਾਈ, ਪਿਓਰਟੀ 'ਚ ਜੋੜਾ ਬਾਈ, ਤੁਹਾਨੂੰ ਨਸਲ ਵੀ ਦੱਸਦੇ ਬਾਈ ਇਹਨਾਂ ਦੀ, ਜਮਾ ਸੌ ਚੋਂ ਸੌ ਪਿਓਰਟੀ 'ਚ ਜੋੜਾ ਬਾਈ। ਠੀਕ ਹੈ ਜੀ। ਲਓ ਜੀ, ਆਪਾਂ ਪਹਿਲਾਂ ਤੁਹਾਨੂੰ ਕਰਾਉਣ ਲੱਗੇ ਬਾਈ ਨਰ ਦਾ ਸ਼ੌਂਕ। ਠੀਕ ਹੈ ਜੀ, ਪਿਓਰ ਰਾਜਨ ਵਾਲਿਆਂ ਦਾ ਬਾਈ ਸੌ ਚੋਂ ਸੌ ਹੈਗਾ, ਇੱਕ ਪਰਸੈਂਟ ਵਿੱਚ ਕੋਈ ਮਿਸ ਨਹੀਂ। ਬਾਜੀ ਉੱਡਿਆ ਹੋਇਆ ਕਬੂਤਰ ਹੈਗਾ, ਕੋਈ ਉਹ ਨਹੀਂ ਹੈਗਾ, ਬਾਜੀ ਉੱਡ ਕੇ ਜਿੱਤਿਆ ਹੋਇਆ ਬਾਈ ਇਹ। ਠੀਕ ਹੈ ਵੀ, ਪਿਓਰ ਰਾਜਨ ਵਾਲਿਆਂ ਦਾ ਕਬੂਤਰ ਹੈ ਬਾਈ, ਖੱਟੀਆਂ ਅੱਖਾਂ ਨੇ, ਸਿਰ ਤੇ ਲਾਲ ਸਿੰਬਾ ਬਾਈ, ਤੇ ਨੋਕ ਦੇਖ ਲਓ ਬਾਈ ਇਹਦੀ, ਨੀਲੀ ਜੀ ਨੋਕ ਹੈ ਬਾਈ। ਠੀਕ ਹੈ ਬਾਈ, ਨੀਲੀ ਜੀ ਨੋਕ ਹੈ, ਖੱਟੀਆਂ ਅੱਖਾਂ ਨੇ, ਸਿਰ ਤੇ ਬਾਈ ਬੇਮਲੂਮੇ ਜਿਹੇ ਸੁੱਟ ਚੁੱਟ ਹੈਗੇ, ਰਾਜਨ ਦਾ ਸੌ ਚੋਂ ਸੌ ਆ ਬਾਈ। ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਠੀਕ ਹੈ ਜੀ, ਪਰਾਂ ਦਾ ਸ਼ੌਂਕ ਕਰੋ ਬਾਈ। ਠੀਕ ਹੈ ਜੀ, ਇਹ ਪਰਾਂ ਦਾ ਸ਼ੌਂਕ ਕਰ ਲਓ। ਤੇ ਲਓ ਬਾਈ ਜੀ, ਦੂਜੇ ਪੱਲੇ ਦਾ ਵੀ ਸ਼ੌਂਕ ਕਰ ਲਓ। ਠੀਕ ਹੈ ਜੀ, ਤੇ ਆਹ ਦੇਖ ਲਓ ਬਾਈ, ਜਮਾ ਗੂੜੇ ਖੁਸ਼ਕ ਪੰਜੇ ਆ ਬਾਈ, ਜਮਾ ਗੂੜੇ ਆ ਬਾਈ, ਨੀਲੇ ਜਾਣੀ ਕਿ ਜਾਮਣੀ ਦੇ ਪੰਜੇ ਆ ਬਾਈ, ਜਮਾ ਗੂੜੇ ਜਾਮਣੀ ਪੰਜੇ ਆ ਬਾਈ ਇਹਦੇ। ਠੀਕ ਹੈ ਜੀ, ਤੇ ਇਹਦੇ ਨਾਲ ਬਾਈ ਧੰਨੇ ਵਾਲੇ ਦੇ ਕਬੂਤਰੀ ਲੱਗੀ ਹੈ, ਬਾਬੇ ਧੰਨੇ ਵਾਲੀ ਕਬੂਤਰੀ ਲੱਗੀ ਹੋਈ ਆ ਬਾਈ ਇਹਦੇ ਨਾਲ। ਠੀਕ ਹੈ ਬਾਈ ਜੀ, ਇਹ ਜੋੜਾ ਇਕੱਲਾ ਹੀ ਦੋ ਹਜ਼ਾਰ ਦਾ ਹੈ। ਬਾਕੀ ਜੋੜਾ ਹੈਗਾ ਜਿਹੜੇ ਤੁਹਾਨੂੰ ਪਹਿਲਾਂ ਵਿਖਾਏ ਨੇ, ਉਹ ਉਹ ਛੇ ਸੌ ਦਾ ਜਿਹੜੀ ਜੋੜਾ, ਜਾਣੀ ਕਿ ਤਿੰਨ ਸੌ ਦਾ ਇੱਕ ਆ ਬਾਈ। ਇਹ ਦੋ ਹਜ਼ਾਰ ਦਾ ਜੋੜਾ ਹੈ, ਹਜ਼ਾਰ ਰੁਪਈਆ ਪਰ ਆ ਬਾਈ। ਲਓ ਬਾਈ ਜੀ, ਸੁਨਹਿਰੀ ਅੱਖਾਂ, ਲਾਲ ਸਿਰੀ ਸੁਨਹਿਰੀ ਅੱਖਾਂ ਨੇ ਬਾਈ। ਠੀਕ ਹੈ ਜੀ, ਤੇ ਕਰ ਲਓ ਬਾਈ ਸ਼ੌਂਕ। ਲਓ ਬਾਈ ਜੀ, ਫਰਾਂ ਦਾ ਸ਼ੌਂਕ ਕਰ ਲਓ ਬਾਈ। ਠੀਕ ਹੈ ਜੀ, ਤੇ ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਠੀਕ ਹੈ ਜੀ, ਤੇ ਲਓ ਜੀ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਠੀਕ ਹੈ ਜੀ, ਇਹ ਇਕੱਲੇ ਹੀ ਜੋੜਾ ਦੋ ਹਜ਼ਾਰ ਦਾ ਬਾਈ, ਬਾਕੀ ਸਾਰੇ ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਹੈਗੇ। ਪਿਓਰਟੀ ਦੀ ਗਰੰਟੀ ਹੈ ਬਾਈ ਇਹ ਜੋੜੇ ਦੀ, ਦੋ ਹਜ਼ਾਰ ਦਾ ਦੇਣਾ ਹੈਗਾ ਜੋੜਾ। ਇਹ ਜੋੜੇ ਵਾਸਤੇ ਉਹੀ ਬੰਦਾ ਫੋਨ ਕਰੇ ਜਿਹਨੇ ਲੈਣੇ ਆ ਬਾਈ, ਟਾਈਮ ਪਾਸ ਵਾਲਾ ਜੋ ਨਾ ਕਰੇ ਬਾਈ ਫੋਨ। ਠੀਕ ਹੈ ਨਾ, ਜਿਹਨੇ ਲੈਣੇ ਆ ਉਹੀ ਬੰਦਾ ਫੋਨ ਕਰੇ ਆ ਜੋੜੇ ਵਾਸਤੇ।
ਬਾਕੀ ਟਾਈਮ ਪਾਸ ਵਾਲਾ ਊਂ ਵੀ ਨਾ ਬਾਈ ਫੋਨ ਕਰੇ, ਠੀਕ ਹੈ ਨਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਸ਼ੌਂਕ ਕਰਾਉਣੇ ਆ ਛੱਡ ਕੇ, ਠੀਕ ਹੈ ਜੀ। ਆਹ ਕਬੂਤਰ ਆਪਾਂ ਤਾਂ ਕਰ ਦਈਏ, ਆਹ ਜੋੜਾ ਆਪਾਂ ਥੱਲੇ ਕਰ ਲਈਏ। ਹੁਣ ਆਪਾਂ ਤੁਹਾਨੂੰ ਛੱਡ ਕੇ ਵੀ ਸ਼ੌਂਕ ਕਰਾਵਾਂਗੇ। ਲਓ ਜੀ, ਲਓ ਵੀ ਪਹਿਲਾਂ ਇੱਧਰ ਮਦੀਨ ਛੱਡਤੀ, ਠੀਕ ਹੈ ਜੀ। ਲਓ ਬਾਈ ਜੀ, ਆਹ ਜੋੜਾ ਬਾਈ, ਆਹ ਨਰ ਬਾਈ, ਠੀਕ ਹੈ ਜੀ। ਆਹ ਮਦੀਨਾ ਬਾਈ, ਠੀਕ ਹੈ ਜੀ। ਪਿਓਰਟੀ ਦੀ ਗਰੰਟੀ ਹੈ ਬਾਈ ਇਹਨਾਂ ਦੀ। ਇਹ ਆਪਾਂ ਦੇਣਾ ਹੈਗਾ ਦੋ ਹਜ਼ਾਰ ਦਾ ਜੋੜਾ ਬਾਈ। ਜਿਹੜਾ ਇਹ ਜੋੜਾ ਦੇਣਾ, ਇਹ ਆਪਾਂ ਨੇ ਦੋ ਹਜ਼ਾਰ ਦਾ ਜੋੜਾ ਦੇਣਾ ਬਾਈ, ਠੀਕ ਹੈ ਜੀ। ਕਰ ਲਓ ਚੈੱਕ, ਠੀਕ ਹੈ ਜੀ। ਤੇ ਬਾਕੀ ਆ ਹੈਗਾ ਬਾਈ ਤਿੰਨ ਤਿੰਨ ਸੌ ਵਾਲੇ ਬਾਈ, ਇਹ ਦੇਣੇ ਬਾਈ ਆਪਣੇ ਤਿੰਨ ਸੌ ਨੂੰ, ਠੀਕ ਹੈ ਜੀ। ਤਿੰਨ ਸੌ ਦਾ ਇੱਕ ਆ ਬਾਈ। ਇਹ ਦੇਣੇ ਬਾਈ ਆਪਣੇ ਤਿੰਨ ਤਿੰਨ ਸੌ ਨੂੰ, ਠੀਕ ਹੈ ਬਾਈ ਜੀ। ਲਓ ਜੀ, ਕਰ ਲਓ ਸ਼ੌਂਕ। ਤਿੰਨ ਸੌ ਰੁਪਏ ਦਾ ਇੱਕ ਆ ਬਾਈ, ਇਹ ਛੇ ਸੌ ਦਾ ਜੋੜਾ, ਠੀਕ ਹੈ ਜੀ। ਲਓ ਜੀ, ਕਰ ਲਓ ਬਾਈ ਸ਼ੌਂਕ, ਠੀਕ ਹੈ ਜੀ। ਇਹ ਕਬੂਤਰ ਦੇਣੇ ਆ ਬਾਈ ਆਪਾਂ ਨੇ ਸਾਰੇ। ਇਹ ਤਿੰਨ ਸੌ ਦਾ ਇੱਕ ਆ ਬਾਈ, ਛੇ ਸੌ ਦੇ ਦੋ ਆ ਬਾਈ, ਠੀਕ ਹੈ ਬਾਈ ਜੀ। ਤੇ ਆਹ ਇਕੱਲੇ ਹੀ ਜੋੜਾ ਬਾਈ ਦੋ ਹਜ਼ਾਰ ਦਾ ਹੈਗਾ, ਠੀਕ ਹੈ ਜੀ। ਤੇ ਲਓ ਵੀ ਮੁੰਡਿਆ, ਬਾਕੀ ਆਪਣੇ ਕੋਲ ਬਾਈ ਦੇਖੋ ਆਹ ਸਮਾਨ ਹੁੰਦਾ ਹੈਗਾ, ਆਹ ਛਤਰੀਆਂ, ਪਿੰਜਰੇ, ਪੈਰਾਂ ਵਾਲੇ ਪਿੰਜਰੇ ਬਾਈ, ਠੀਕ ਹੈ ਬਾਈ ਜੀ। ਜਿਹੜੇ ਆ ਪੈਰਾਂ ਵਾਲੇ ਪਿੰਜਰੇ ਬਾਈ ਪੂਰੇ ਖੁੱਲੇ ਡੁੱਲੇ ਹੈਗੇ, ਠੀਕ ਹੈ ਜੀ। ਦੋ ਬਾਈ ਦੋ ਦਾ, ਦੋ ਬਾਈ ਦੋ ਉੱਚਾ ਨਾ ਫੁੱਟ, ਇੱਕ ਫੁੱਟ ਉੱਚਾ ਹੈ, ਦੋ ਬਾਈ ਦੋ ਦਾ ਘੇਰਾ ਬਾਈ ਇਹਦਾ, ਠੀਕ ਹੈ ਬਾਈ ਜੀ। ਆਹ ਦੇਖੋ, ਆਹ ਜੋ ਫੜੀ, ਨਾਲ ਦਿਖਾ ਦਈਏ ਆਪਾਂ। ਲੋ ਬਾਈ ਜੀ, ਆਹ ਪਿੰਜਰਾ ਹੈਗਾ, ਠੀਕ ਹੈ ਜੀ, ਕਰ ਲਓ ਚੈੱਕ। ਇਹ ਕੁੱਲ ਛੇ ਸੌ ਰੁਪਏ ਦਾ ਪਿੰਜਰਾ ਬਾਈ, ਰੰਗ ਮਾਰ ਕੇ ਦੇਵਾਂਗੇ। ਇਹਦਾ ਫਿਲਹਾਲ ਤਿਆਰ ਕਰੇ ਆਪਾਂ ਨੇ ਹੁਣ, ਇਹਨਾਂ ਦਾ ਰੰਗ ਵੱਜੂਗਾ ਬਾਈ, ਰੰਗ ਮਾਰ ਕੇ ਦੇਵਾਂਗੇ। ਲਓ ਬਾਈ ਜੀ, ਆਹ ਲਓ ਬਾਈ ਜੀ, ਠੀਕ ਹੈ ਜੀ। ਤੇ ਆਹ ਦੇਖੋ, ਇਹਦੀ ਇੱਕ ਹੋਰ ਹੈਗਾ, ਇਹ ਵੀ ਚੈੱਕ ਕਰ ਲਓ। ਆਹ ਦੇਖੋ, ਚਾਹੇ ਨੂੰ ਇੱਦਾਂ ਹੀ ਲਾ ਲਓ, ਇੱਦਾਂ ਵੀ ਲੱਗ ਜੂ ਇਹ ਇਕੱਲੇ ਗੇਟ। ਤੇ ਆਹ ਲਓ ਜੀ, ਇਕੱਲਾ ਵੀ ਲੱਗ ਗਿਆ ਇਹਦੀ। ਬਾਕੀ ਆ ਦੇਖੋ, ਜੇ ਆਪਾਂ ਨੇ ਐਂ ਲਾਉਣਾ, ਆਪਾਂ ਬਾਈ ਜੀ ਇਹਨੂੰ ਐਂ ਵੀ ਲਾ ਸਕਦੇ ਹਾਂ। ਠੀਕ ਹੈ ਬਾਈ ਜੀ। ਇਹ ਪਿੰਜਰਾ ਬਾਈ ਛੇ ਸੌ ਰੁਪਏ ਦਾ ਹੈਗਾ। ਪੈਰ ਲੱਗੇ ਹੋਏ ਨੇ ਬਾਈ, ਦੋ ਬਾਈ ਦੋ ਦਾ ਘੇਰਾ ਹੈ, ਇੱਕ ਫੁੱਟ ਉੱਚਾ ਬਾਈ, ਠੀਕ ਹੈ ਬਾਈ ਜੀ। ਤੇ ਆਹ ਛਤਰੀਆਂ ਹੁੰਦੀਆਂ ਨੇ ਤਿਆਰ ਆਪਣੇ ਕੋਲ, ਠੀਕ ਹੈ ਜੀ। ਇਹ ਸਮਾਨ ਇਹ ਤਿਆਰ ਕਰਕੇ ਹੀ ਰੱਖੇਗਾ। ਤੇ ਉਸ ਤੋਂ ਬਾਅਦ ਭਰਾਵੋ ਆਪਣੇ ਕੋਲ ਆਹ ਜਾਲ ਹੈਗਾ, ਠੀਕ ਹੈ ਬਾਈ ਜੀ, ਹੌਲਾ ਜਾਲ ਆ ਬਾਈ ਬਿਲਕੁਲ। ਤੇ ਰੰਗ ਮਾਰ ਕੇ ਦੇਵਾਂਗੇ ਬਾਈ, ਦੋ ਬਾਈ ਤੋਂ ਚੌੜਾ, ਇੱਕ ਫੁੱਟ ਉੱਚਾ ਬਾਈ, ਠੀਕ ਹੈ ਬਾਈ ਜੀ। ਇਹਦਾ ਰੇਟ ਹੈਗਾ ਪੰਜ ਸੌ ਰੁਪਏ ਪ੍ਰਾਈਜ਼ ਇਹਦਾ। ਇਹ ਆ ਲਓ, ਇਹਦਾ ਵੀ ਇਹੀ ਕੁਛ ਆ। ਇਹ ਆ ਦੇਖੋ, ਤੇ ਇਹਦੇ ਨੂੰ ਇੱਦਾਂ ਲਾ ਦੋ ਬਾਈ, ਠੀਕ ਹੈ ਬਾਈ ਜੀ, ਇੱਦਾਂ ਵੀ ਲੱਗ ਜੂ ਇਹ, ਠੀਕ ਹੈ ਜੀ। ਤੇ ਇਹਨੂੰ ਇਹਦੇ ਨਾਲ ਲਾ ਲਓ ਬਾਈ, ਇਹਦੇ ਨਾਲ ਵੀ ਲੱਗ ਜਾਂਦਾ। ਇਹਦਾ ਪ੍ਰਾਈਸ ਹੈਗਾ ਬਾਈ ਪੰਜ ਸੌ ਰੁਪਈਆ, ਤਿੰਨ ਸੌ ਰੁਪਏ ਦੀ ਛਤਰੀ ਹੈ ਬਾਈ। ਬਾਕੀ ਡੋਲੀਆਂ ਤਿਆਰ ਕਰਦੇ ਹਾਂ ਆਪਾਂ, ਗੋਲ ਪਿੰਜਰੇ ਸਾਰਾ ਕੁਝ ਤਿਆਰ ਕਰਦੇ ਹਾਂ ਬਾਈ, ਠੀਕ ਹੈ ਨਾ ਬਾਈ ਜੀ। ਜੇ ਕਿਸੇ ਨੂੰ ਕਿਸੇ ਚੀਜ਼ ਦੀ ਵੀ ਲੋੜ ਹੈਗੀ, ਦਾਣੇ ਵਾਲੀਆਂ ਟਰੇਆਂ ਵੀ ਤਿਆਰ ਕਰਦੇ ਹਾਂ ਬਾਈ ਆਪਾਂ। ਰੰਗ ਵੀ ਮਿਲ ਜਾਂਦਾ ਆਪਣੇ ਕੋਲੋਂ, ਆਮ ਰੰਗ ਦਿੰਦੇ ਹੈਗੇ ਡੇਢ ਸੌ, ਡੇਢ ਸੌ ਰੁਪਏ ਦਾ ਰੰਗ ਦਿੰਦੇ ਆ ਬਾਈ, ਢਾਈ ਸੌ ਐਮ ਐਲ, ਠੀਕ ਹੈ ਨਾ ਬਾਈ। ਢਾਈ ਸੌ ਐਮ ਐਲ ਰੰਗ ਡੇਢ ਸੌ ਦਾ ਨਾ ਘੁਲਿਆ ਘੁਲਾਇਆ, ਆਪਾਂ ਸਿਰਫ ਢਾਈ ਸੌ ਐਮ ਐਲ ਰੰਗ ਪੰਜਾਹ ਰੁਪਏ ਦਾ ਦਿੰਦੇ ਆ ਬਾਈ। ਸਟਿੰਗ ਵਾਲੀ ਬੋਤਲ 'ਚ ਪੰਜਾਹ ਰੁਪਏ ਦਾ ਰੰਗ ਦਿੰਦੇ ਆ ਬਾਈ। ਇਹ ਢਾਈ ਸੌ ਐਮ ਐਲ ਦੀ ਬੋਤਲ ਹੈਗੀ, ਪੰਜਾਹ ਰੁਪਏ ਦੇ ਵਿੱਚ ਤਿਆਰ ਕਰਕੇ ਦਿੰਦੇ ਆ ਬਾਈ। ਆਮ ਤੁਸੀਂ ਪਤਾ ਕਰ ਲਿਓ, ਡੇਢ ਸੌ ਰੁਪਏ ਦਾ ਦਿੰਦੇ ਆ ਬਾਈ ਢਾਈ ਸੌ ਐਮ ਐਲ ਰੰਗ, ਆਪਾਂ ਦਿੰਦੇ ਆ ਸਿਰਫ ਪੰਜਾਹ ਰੁਪਏ ਦਾ ਢਾਈ ਸੌ ਐਮ ਐਲ। ਆਹ ਸਟਿੰਗ ਵਾਲੀ ਬੋਤਲ ਆ ਬਾਈ, ਪੰਜਾਹ ਰੁਪਏ ਤਿਆਰ ਕਰਕੇ ਦਿੰਦੇ ਆ ਰੰਗ ਦੀ ਬਾਈ, ਠੀਕ ਹੈ ਬਾਈ। ਬਾਕੀ ਆਪਣੇ ਕੋਲ ਪੱਥਰ ਡਾਈ ਹੁੰਦੀ ਹੈਗੀ, ਹਾਈਡਰੋਜਨ ਪੱਥਰ ਡਾਈ, ਤੇ ਬਾਕੀ ਸਾਰਾ ਸਮਾਨ ਹੀ ਹੁੰਦਾ ਲਗਭਗ, ਠੀਕ ਹੈ ਨਾ। ਜੇ ਕਿਸੇ ਨੇ ਡੋਲੀ ਤਿਆਰ ਕਰਾਉਣੀ ਹੈ, ਆਰਡਰ ਤੇ ਤਿਆਰ ਕਰਦੇ ਹਾਂ ਬਾਈ, ਕਿਉਂਕਿ ਬੰਦਾ ਮੈਂ ਇਕੱਲਾ ਗਾ, ਸਮਾਨ ਓਨਾ ਤਿਆਰ ਹੁੰਦਾ ਨਹੀਂ ਆਪਣੇ ਕੋਲੋਂ, ਪਰ ਆਪਾਂ ਜਾਣੀ ਕਿ ਹਰੇਕ ਚੀਜ਼ ਅਵੇਲੇਬਲ ਹੈ, ਤਿਆਰ ਕਰਕੇ ਦੇ ਦਿੰਦੇ ਹਾਂ ਬਾਈ, ਠੀਕ ਹੈ ਨਾ ਬਾਈ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਤੁਹਾਨੂੰ ਆਪਣਾ ਸਮਾਨ ਕਿੱਦਾਂ ਦਾ ਲੱਗਿਆ ਤਿਆਰ ਤਿਆਰ ਕਰੇ ਉਹ ਵੀ ਦੱਸਿਓ ਬਾਈ। ਇਹਨਾਂ ਦੇ ਰੰਗ ਮਾਰਨਾ ਹੈ ਜਾਲਾਂ ਦੇ ਰੰਗ ਮਾਰ ਕੇ ਦੇਵਾਂਗੇ ਬਾਈ, ਠੀਕ ਹੈ ਨਾ। ਪੰਜ ਸੌ ਰੁਪਏ ਦਾ ਜਾਲਾ ਪੈਰਾਂ ਵਾਲਾ, ਛੇ ਸੌ ਰੁਪਏ ਦਾ ਜਾਲਾ, ਬਿਨਾਂ ਪੈਰਾਂ ਵਾਲਾ ਪੰਜ ਸੌ ਰੁਪਏ ਦਾ ਜਾਲਾ ਬਾਈ, ਠੀਕ ਹੈ ਨਾ ਬਾਈ। ਕੋਈ ਨਹੀਂ ਦਿੰਦਾ ਪੈਰਾਂ ਵਾਲਾ ਜਾਲ ਅੱਠ ਸੌ ਤੋਂ ਘੱਟ ਕੋਈ ਨਹੀਂ ਦਿੰਦਾ ਹੈਗਾ। ਆਪਾਂ ਦਿੰਦੇ ਆ ਬਾਈ ਛੇ ਸੌ ਰੁਪਏ ਦਾ ਪੈਰਾਂ ਵਾਲਾ, ਠੀਕ ਹੈ ਨਾ ਬਾਈ। ਬਿਨਾਂ ਪੈਰਾਂ ਵਾਲਾ ਪੰਜ ਸੌ ਦਿੰਦੇ ਆ, ਆਮ ਉਹ ਵੀ ਸੱਤ ਅੱਠ ਸੌ ਸੱਤ ਸੌ ਦਾ ਉਹ ਦਿੰਦੇ ਨੇ। ਆਪਾਂ ਬਿਨਾਂ ਪੈਰਾਂ ਵਾਲਾ ਦਿੰਦੇ ਆ ਬਾਈ ਪੰਜ ਸੌ ਦਾ, ਪੈਰ ਲਾ ਕੇ ਦਿੰਦੇ ਆ ਬਾਈ ਛੇ ਸੌ ਚ, ਠੀਕ ਹੈ ਨਾ ਬਾਈ ਜੀ। ਬਾਕੀ ਆ ਕਬੂਤਰ ਸੀ ਤੁਹਾਨੂੰ ਦਿਖਾਤੇ, ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਕੋਈ ਉਹ ਚਾਹੀਦਾ ਬਾਈ ਤਾਂ ਜ਼ਰੂਰ ਦੱਸਿਓ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।